ਸਾਡੀ ਫਿਲਮ 'ਚ ਗਾਣਾ ਗਾ ਦਿਓ G Khan ਜੀ। ਹਾਂਜੀ, ਗਾ ਦਾਂਗੇ ਜੀ। ਕਿੰਨੇ ਪੈਸੇ? ਇੰਨੇ ਪੈਸੇ ਲੈਂਦਾ ਜੀ ਮੈਂ। ਸਾਡਾ ਤੇ ਜੀ 2 ਲੱਖ ਰੁਪਈਆ ਬਜਟ ਹੈ ਜੀ, 3 ਲੱਖ ਰੁਪਈਆ। ਨਾ ਗਾਓ ਫਿਰ ਭਾਈ। ਸਤਿ ਸ੍ਰੀ ਅਕਾਲ ਜੀ। ਉੱਦਾਂ ਹੀ ਇੱਕ ਗੱਲ ਹੀ ਕਰਨੀ ਤੁਹਾਡੇ ਨਾਲ ਦਿਲ ਦੀ ਵੀ ਫਿਲਮ ਬਣ ਗਈ ਜੀ ਸਾਡੀ, ਕਹਿੰਦੇ ਹੁੰਦੇ ਆ 7 ਕਰੋੜ ਦੀ ਬਣ ਗਈ ਜੀ, ਸਾਡੀ ਫਿਲਮ ਬਣ ਗਈ 8 ਕਰੋੜ ਦੀ ਜੀ, ਸਾਡੀ ਫਿਲਮ ਬਣ ਗਈ 14 ਕਰੋੜ ਦੀ ਜੀ। ਅਤੇ ਜਦੋਂ ਗੱਲ ਆਉਂਦੀ ਹੈ ਜੀ ਸਾਡੀ ਫਿਲਮ 'ਚ ਗਾਣਾ ਗਾ ਦਿਓ G Khan ਜੀ। ਹਾਂਜੀ, ਗਾ ਦਾਂਗੇ ਜੀ। ਕਿੰਨੇ ਪੈਸੇ? ਇੰਨੇ ਪੈਸੇ ਲੈਂਦਾ ਜੀ ਮੈਂ। ਸਾਡਾ ਤੇ ਜੀ 2 ਲੱਖ ਰੁਪਈਆ ਬਜਟ ਹੈ ਜੀ, 3 ਲੱਖ ਰੁਪਈਆ। ਨਾ ਗਾਓ ਫਿਰ ਭਾਈ, ਹੈ ਨਾ? ਸਹੀ ਹੈ ਨਾ?
ਬਿਲਕੁਲ ਸਹੀ।
ਅਭੀ ਨਾ ਪਾਓ ਫਿਲਮ 'ਚ, ਜੇ ਤੁਹਾਡਾ ਖਰਚਾ ਵੱਧਦਾ ਗਾ ਗਾਣਿਆਂ ਕਰਕੇ, ਨਾ ਪਾਓ ਗਾਣਾ। ਗਾਣਾ ਪਾਉਣ ਦੀ ਕੀ ਲੋੜ ਹੈ, ਫਿਲਮ ਚਲਾ ਲਓ ਤੁਸੀਂ। ਸਾਰੇ ਕਲਾਕਾਰਾਂ ਨੂੰ ਬੇਨਤੀ ਹੈ ਕਿ ਤੁਸੀਂ ਭਾਈ ਆਪਦੇ ਪੈਸੇ ਲਿਆ ਕਰੋ, ਇਹ ਕਮਾਉਂਦੇ ਆ। ਜੇ ਨਾ ਕਮਾਉਂਦੇ ਹੁੰਦੇ ਤਾਂ ਫਿਰ ਹਟ ਜਾਂਦੇ ਹੁਣ ਨੂੰ ਬਣਾਉਣ ਫਿਲਮਾਂ, ਹੈ ਨਾ? ਮੈਂ ਆਪਦੀ ਫਿਲਮ ਦੀ ਨਹੀਂ ਗੱਲ ਕਰਦਾ, ਮੇਰੀ ਫਿਲਮ ਹੈ, ਮੇਰੇ ਪ੍ਰੋਡਿਊਸਰ ਤਾਂ ਘੈਂਟ ਸੀਗੇ, ਉਹਨਾਂ ਨੇ ਸਾਰਿਆਂ ਨੂੰ ਪੈਸੇ ਦਿੱਤੇ ਆ। ਅਤੇ ਪਰ ਚੰਗੀ ਗੱਲ ਨਹੀਂ ਹੈਗੀ ਇਹ, ਜਿਹੜੇ ਵੀ ਫਿਲਮਾਂ ਕਰਦੇ ਆ ਆਰਟਿਸਟਾਂ ਨੂੰ, ਕਲਾਕਾਰਾਂ ਨੂੰ ਉਹਨਾਂ ਦੀ ਮਿਹਨਤ ਦਿਆ ਕਰੋ।